ਸਪਾਈਡਰਮੈਨ ਫਿਲਮ ਤਾਂ ਸਾਰਿਆਂ ਨੇ ਦੇਖੀ ਹੋਣੀ, ਪਰ ਤੁਹਾਨੂੰ ਅੱਜ ਇੱਕ ਅਸਲੀ ਦਾ ਸਪਾਈਡਰਮੈਨ ਦਿਖਾਉਂਦੇ ਆ। ਇੰਟਰਨੈਟ ਦੇ ਉੱਪਰ ਬਹੁਤ ਵਾਇਰਲ ਹੋ ਰਿਹਾ। ਇਹ ਦੇਖੋ ਪਹਿਲਾਂ ਤੁਸੀਂ ਵੀਡੀਓ ਦੇਖੋ ਪਹਿਲਾਂ ਤੁਸੀਂ ਕਿ ਆਹ ਦੇਖਿਓ, ਹੁਣ ਦੇਖਿਓ, ਇਹ ਆ ਚੱਕ, ਇਹ ਉਹ ਲਓ, ਕਿਉਂ ਆਹ ਦੇਖੋ, ਕਿਉਂ ਹੈ ਗੱਲਬਾਤ ਬੰਦੇ 'ਚ। ਹਾਂ, ਜਮਾ ਸਪਾਈਡਰਮੈਨ ਲੱਗਦਾ, ਪਰ ਗੱਲ ਇਹ ਆ ਉਹ ਫਿਲਮ ਸੀ, ਇਹ ਅਸਲੀ ਲਾਈਫ ਦੇ ਵਿੱਚ ਆ ਮੁੰਡਾ। ਮੁੰਡੇ ਦਾ ਸਰੀਰ ਦੇਖੋ ਯਾਰ, ਕਿੱਡੇ ਕਿੱਡੇ ਉੱਚੀਆਂ ਬਿਲਡਿੰਗਾਂ ਦੇ ਉੱਪਰੋਂ ਛਾਲਾਂ ਮਾਰਦਾ ਹੈ ਨਾ ਇਹ। ਤੇ ਇੰਟਰਨੈਟ ਦੇ ਉੱਪਰ ਬਹੁਤ ਜ਼ਿਆਦਾ ਇਹਨੇ ਬਾਈ ਮਤਲਬ ਮਸ਼ਹੂਰੀ ਖੱਟੀ ਆ ਮੁੰਡੇ ਨੇ, ਕਾਫੀ ਜ਼ਿਆਦਾ ਵਾਇਰਲ ਆ ਇੰਟਰਨੈਟ ਦੇ ਉੱਪਰ। ਲੋਹੜੀ ਆ ਰਹੀ ਆ, ਲੋਹੜੀ ਦੇ ਤਿਉਹਾਰ ਵਿੱਚ ਗੱਚਕ ਰਿਉੜੀਆਂ ਹਰੇਕ ਬੰਦਾ ਲੈ ਕੇ ਆਉਂਦਾ, ਪਰ ਜਿਵੇਂ ਕਹਿੰਦੇ ਆ ਕਿ ਬਾਹਰ ਦੇ ਜਿਹੜੇ ਖਾਣੇ ਪੀਣੇ ਨੇ ਜ਼ਹਿਰ ਹੋ ਗਏ। ਇਸੇ ਤਰ੍ਹਾਂ ਦੀ ਇੱਕ ਵੀਡੀਓ ਹੈ, ਤੁਸੀਂ ਦੇਖਿਓ ਕਿ ਗੱਚਕ ਰਿਉੜੀਆਂ ਜਦੋਂ ਤੁਸੀਂ ਬਣਦੀਆਂ ਦੇਖੋਗੇ ਤੁਹਾਡਾ ਜੀ ਨਹੀਂ ਕਰਨਾ, ਤੁਸੀਂ ਦੇਖਣੇ ਨਹੀਂ ਹੈਗੇ ਕਦੇ ਗੱਚਕ ਤੇ ਰਿਉੜੀਆਂ ਵੱਲ। ਆਹ ਦੇਖੋ ਵੀਡੀਓ ਦੇਖੋ ਤੁਸੀਂ ਕੀ ਕੁਝ ਕਰਦੇ ਨੇ, ਕੀ ਖਵਾਉਂਦੇ ਨੇ ਆਪਾਂ ਨੂੰ। ਹਾਲ ਦੇਖ ਲਓ ਤੁਸੀਂ ਇਹਨਾਂ ਦਾ। ਕੱਲੀ ਕੱਲੀ ਚੀਜ਼ ਦਿਖਾਉਣਗੇ, ਤੁਸੀਂ ਦੇਖਿਓ। ਹਾਂ ਦੇਖ ਲਓ, ਜਮਾ ਧਿਆਨ ਨਹੀਂ ਯਾਰ, ਸਾਫ ਸਫਾਈ ਦਾ ਬਿਲਕੁਲ ਵੀ ਧਿਆਨ ਨਹੀਂ ਹੈਗਾ। ਬਸ ਆਪਣੇ ਅੱਖਾਂ ਤੋਂ ਉਹਲੇ ਚੀਜ਼ ਬਣੀ ਹੁੰਦੀ ਆ, ਆਪਾਂ ਕਹਿੰਦੇ ਨੇ ਵੀ ਬਣਦੀ ਦੇਖ ਲਈਏ ਨਾ ਤਾਂ ਖਾ ਹੀ ਨਹੀਂ ਸਕਦੇ। ਦੇਖੀ ਚਲੋ ਤੁਸੀਂ ਪੂਰੀ ਵੀਡੀਓ ਦੇਖੋ ਤੁਸੀਂ ਪੂਰੀ। ਨਾ ਕੁਛ ਹੱਥਾਂ ਦੇ ਉੱਪਰ ਗਲਵਜ਼, ਪੈਰ ਉਹਨਾਂ ਪੈਰਾਂ ਦੇ ਨਾਲ ਉੱਥੀ ਆਟਾ ਗੁੰਨੀ ਜਾ ਰਹੇ ਨੇ, ਉੱਥੀ ਸਾਰਾ ਕੁਝ ਗੁੜ ਵਗੈਰਾ ਸਾਰਾ ਉੱਥੀ। ਆਹ ਦੇਖ ਲਓ ਪੈਰਾਂ ਨਾਲ, ਪੈਰਾਂ ਨਾਲ ਬਾਈ ਕੀ ਕੁਝ ਖਾ ਜਾਂਦੇ ਆ ਯਾਰ ਆਪਾਂ, ਹੈ ਨਾ, ਪਤਾ ਹੀ ਨਹੀਂ ਲੱਗਦਾ ਹੈਗਾ ਲੋਕ ਕੀ ਕੁਝ ਆਪਾਂ ਨੂੰ ਖਵਾਈ ਜਾਂਦੇ ਨੇ। ਹੁਣ ਆਪਾਂ ਕਈ ਵਾਰੀ ਦੇਖਦੇ ਹਾਂ ਕਿ ਕਿਹੜੇ ਚਿਪਸ ਹੁੰਦੇ ਨੇ, ਆਪਾਂ ਖੁੱਲੇ ਲੈ ਲੈਂਦੇ ਹਾਂ, ਲਿਫਾਫਿਆਂ 'ਚ ਬੰਦ ਹੁੰਦੇ ਜਾਂ ਆਪਣੀ ਗਲੀਆਂ 'ਚ ਵੇਚਣ ਵਾਲੇ ਆ ਜਾਂਦੇ ਨੇ, ਪਰ ਤੁਸੀਂ ਦੇਖੋ ਇਹ ਕਿਵੇਂ ਕਿਵੇਂ ਬਣੇ, ਦੇਖੋ।
जितने भी बच्चे खुले हुए चिप्स खाते हैं वो लोग वीडियो को ध्यान से देखें कि खुले हुए चिप्स तैयार होते कैसे हैं। आप वीडियो में देखें ये चिप्स खराब, बेकार, डेट एक्सपायर हो चुकी है। इनको खोल करके एक थैले में भरा जा रहा है, फिर यही सब दोबारा मार्केट में आएंगे, आपके बच्चे खाएंगे, बच्चे बीमार पड़ेंगे।
ਦੇਖ ਲਓ। ਸੋ ਦੋਸਤੋ ਧਿਆਨ ਰੱਖਿਆ ਕਰੋ ਚੀਜ਼ਾਂ ਦਾ, ਪਤਾ ਨਹੀਂ ਅੱਜ ਕੱਲ੍ਹ ਮਾਰਕੀਟ ਦੇ ਵਿੱਚ ਕੀ ਕੁਝ ਆਈ ਜਾਂਦਾ, ਕੀ ਕੁਝ ਇਹ ਆਪਾਂ ਨੂੰ ਖਵਾਈ ਜਾਂਦੇ ਨੇ, ਧਿਆਨ ਆਪਾਂ ਰੱਖਦੇ ਨਹੀਂ ਹੈਗੇ।